ਇਹਦੇ ਤਾਂ ਇੰਨਾ ਸਵਾਦ ਆ ਨਾ ਪੰਚ, ਹੁਣ ਮੈਨੂੰ ਦੋ ਤਿੰਨ ਨੇ ਕਹਿ ਲਿਆ, ਕਹਿੰਦਾ ਕੰਮ ਵਾਲਾ ਸਿਰਾ ਲਾਇਆ ਪਿਆ। ਉਦੋਂ ਦੇਖ ਲੈ ਤੂੰ ਚਲਾਉਂਦਾ ਹੋਰ ਦੇ ਤਾਂ ਫੋਨ ਕਿਸੇ ਹੋਰ ਦਾ ਆਇਆ, ਕਹਿੰਦਾ ਬਾਈ ਕੰਮ ਬਹੁਤ ਸੋਹਣਾ ਕਰਦਾ ਮੁੰਡਾ। ਹੂੰ
ਉਹ ਉਹਦੇ ਖੇਤ ਬਾਈ ਦੇ ਮੈਨੂੰ ਉੱਥੇ ਦੇ ਹੁਣ ਹੋਰ ਫੋਨ ਆਉਂਦਾ ਇੱਕ ਦਾ, ਕਹਿੰਦਾ ਬਾਈ ਚਾਰ ਕਿੱਲੇ ਕਰ ਜਾ।
ਚਾਚੇ ਨੇ ਸਿਖਾਇਆ ਤੈਨੂੰ ਕੀ ਚਾਚੇ ਨੇ?
ਹੀਰੇ
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਬਾਈ।
ਅੱਜ ਆਏ ਹੋਏ ਤੇ ਖੇਤਾਂ ਦੇ ਵਿੱਚ ਲੇਜ਼ਰ ਬਣਾਉਣਾ, ਅਰਸ਼ੀ ਦਾ ਪਿਆ ਹੋਇਆ ਤਾਂ
ਆਇਆ ਨਹੀਂ, ਫੋਨ ਕਰਿਆ ਮੈਨੂੰ।
ਬੁਲਾਇਆ ਤਾਂ ਫੋਨ ਕਰ ਕਰਕੇ ਖੜਾ ਹੀ ਪੈਣਾ ਪੈਂਦਾ ਇਹੋ ਜਿਹੇ ਬੰਦੇ ਦੇ, ਤਾਂ ਕਿਤੇ ਜਾ ਕੇ ਆਉਂਦਾ।
ਹਾਂ ਕੱਲ ਹੈ ਤਾਂ। ਹਾਂ ਤੇ ਲੱਗਿਆ ਪਿਆ ਹਰਸ਼ਵੀਰ ਬਾਈ ਪੰਚ ਨਾਲ ਦੇ ਲੇਜ਼ਰ ਕਰਨ।
ਵੀਰੇ ਨੇ ਕਰਿਆ ਵਾ ਰੂਟਾ ਬਟਰ ਦੇ
ਇਹਦੇ ਪਰ ਰੂਟਾਵੇਟਰ ਫਰਾਤਾ ਤਾ ਹਰਸ਼ਵੀਰ ਤੇ ਹੀ। ਇਹ ਲੈ
ਬਾਈ ਜੀ। ਪੰਜ ਹੋ ਗਿਆ ਅੱਜ
ਕੰਮ ਔਖਾ।
ਕੰਮ ਔਖਾ ਥੋੜਾ ਜਿਹਾ,
ਤੇ ਇੱਧਰਲਾ ਖੇਤ ਆ ਲੋਟ ਇਹਦੇ ਬਾਪੂ ਨੇ ਵਾਹਿਆ ਨਹੀਂ ਵੀ ਲੋਟ ਜਿਹਾ ਨਹੀਂ ਆਇਆ ਤਾਂ ਵੀ ਹੈ ਨਾ।
ਕੰਮ ਔਖਾ ਤਾਂ ਜੀ।
ਆਹ ਵਾਹ ਗਿਆ ਤਾਂ ਉਦਣ ਮੈਂ ਰਾਤ ਨੂੰ।
ਪਰ ਰੂਟਾਵੇਟਰ ਫਿਰ ਆਇਆ ਤਾਂ ਵਧੀਆ ਫਿਰ ਗਿਆ, ਦੇਖ ਕਿੰਨਾ ਵਧੀਆ ਬਣ ਗਿਆ।
ਹਾਂ ਰੂਟਾਵੇਟਰ ਨਾਲ ਇੱਕ ਨਾ ਵਿੱਚ ਹੈਗੀ ਜਿਹੜੀ ਪਰਾਲੀ, ਰੂਟਾਵੇਟਰ ਨਹੀਂ ਇਹਦੇ ਤਾਂ ਉਹ ਫਿਰਨਾ ਚਾਹੀਦਾ ਇੱਕ ਵਾਰੀ ਤਵੀਆਂ ਐ ਚੰਗੀ ਤਰ੍ਹਾਂ ਬਾਹੀ ਕਰਕੇ ਨਾ, ਜਾਂ ਫਿਰ ਆਹ ਹਾਂ ਉਹ ਪਰਾਲੀ ਜਿਕਣਾ ਢੇਰੀਆਂ ਜਿਹੀਆਂ ਪਈਆਂ ਉਹਨਾਂ ਨੂੰ ਚੱਕ ਲਓ, ਸਾਈਡ ਕੱਢ ਦੋ।
ਇਹ 'ਚ ਵੀ ਰੂਟਾਵੇਟਰ ਫਰਾ ਦਿੰਦੇ ਆ, ਵਾਲੇ ਫੇਰ ਦਿੰਦੇ ਚਾਹੇ ਹਨਾ, ਵਾਲੇ ਗੱਲ ਖੂੰਜੇ ਕੱਢ ਜੂਗੇ।
ਉਹ ਪਰਾਂ ਵਾਲੇ ਹੋ ਜਾਣੇ, ਇੱਕ ਉਹ ਉੱਪਰਲਾ ਖੇਤ ਆ, ਉਹ ਥੱਲੇ ਆ ਤਿੰਨੇ ਉਹ ਹੋ ਜਾਣੇ, ਉਹ ਸਾਫ ਐਨ ਵਧੀਆ ਬਾਏ ਵੇ।
ਪਾਣੀ ਪੀਣਾ?
ਚੱਲ ਰਾੜੀ ਆਇਆ ਵਾ ਹੁਣ, ਕਰ ਤੂੰ ਆ ਜਾ ਬੈਠ ਮੜ।
ਹੈਂ ਕੌਣ ਮੈਨੂੰ ਬਿਠਾਊਂਗਾ?
ਹਾਂ ਕਰ, ਹਿੰਮਤ ਜੀ ਨਾਲ ਕਰਦੇ ਤੇ
ਲੈ ਪਾਣੀ ਪੀ ਲੈ ਬਾਈ। ਤੈਨੂੰ ਲੇਰ ਕਿਹਨੇ ਸਿਖਾਇਆ ਨਾ ਨਾ ਫੇਰ
ਹਿੰਮਤ ਜੀ ਨੇ
ਲੈ
ਇਹ ਆਈ ਪੁੱਛੀ ਜਾਂਦਾ ਵਾਰ ਵਾਰ।
ਦੱਸ ਦੇ ਵੀਰ, ਮੈਂ ਕੁਐਸਚਨ ਉਦੋਂ ਦਾ ਪੁੱਛਿਆ ਹੋਇਆ।
ਕੋਚ ਨੂੰ ਤਾਂ ਪੁੱਛਿਆ ਹੋਇਆ ਬੱਲੇ। ਗਲਾਸ ਨਹੀਂ ਦਿੱਤਾ, ਗਲਾਸ ਨਾਲ ਠੰਡਾ ਪਾਣੀ ਆਰਾਮ ਕਾ ਪੀ ਹੋ ਜਾਂਦਾ ਐ, ਗਰਮ ਗਰਮੀ ਪਈ ਪਹਿਲਾਂ ਹੀ।
ਚਲਾ ਤਾਂ ਬਾਈ ਗਰਮ ਸਰਦ ਹੋ ਜੂਗੀ ਤੰਗਰੀ ਮੇਰੇ ਵੇ ਹੋ ਗਈ।
ਲੈ ਆ ਗਲਾਸ ਉਹ ਦਿੱਤਾ ਕਦੇ ਨਹੀਂ ਨੇ।
ਹਾਂ ਕਦੋਂ ਮਾਰ
ਗਲਾਸ ਤਾਂ ਮੇਰੇ ਕੋਲ ਵੀ
ਆਪਣੇ ਤਾਂ ਕੋਲ ਰੱਖਿਆ
ਤੇ
ਪਿਆ,
ਫਿਰ ਗਲਤੀ ਦੋਹਾਂ ਦੀ ਹੈ ਜੀ।
ਗਲਾਸ ਵੀ ਫੁੱਲਾਂ ਵਾਲਾ ਏ।
ਆਏ ਚ ਪਨੀਰੀ ਬੀਜ ਲੂੰਗੇ ਨਾ,
ਕੱਲ ਕਿਆ ਕਹਿੰਦਾ ਫੇ ਘੋੜਾ
ਥੋੜਾ ਕੰਮ ਖਿੱਚਦਾ ਕੋਈ
ਘੋੜਾ ਕਰ ਗਿਆਗਾ
ਲੇਜ਼ਰ ਮਾਰ ਗਿਆ ਤਾਂ ਮੱਥੇ ਤੇ
ਹਾਂ, ਕਣਕ ਨਹੀਂ ਕਰਿਆ ਐਤਕੀ ਉਹਨੇ।
ਉੱਥੇ ਹੀ ਮਾਰ ਗਿਆ ਤਾਂ ਉਹ ਜਿਹੜਾ ਅੱਛਾ ਪਈ ਉਰਲਾ ਹੀ ਖੇਤ ਦਾ ਹੈ, ਜਿੱਥੇ ਅਸੀਂ ਟੈਂਪੂ ਖੜਾਏ ਵੇ ਤੇ ਉਹੀ ਖੇਤ ਹੋਣਾ ਫਿਰ ਪਹੀ ਸੜਕ ਦੇ ਨਾਲ ਏ।
ਉਹਦੇ ਪਰ ਆਏ ਬਾਈ ਦੇ ਪਿੰਡ ਦੇ।
ਉਹ ਅੱਛਾ ਉਹ ਫਿਰ ਉੱਧਰ ਜਿੱਥੇ ਉਹਦੀ ਮੋਟਰ ਕੋਲੇ ਮਾਰ ਕੇ ਆਇਆ। ਠੀਕ ਹੈ ਠੀਕ ਆ। ਕੰਮ ਤਾਂ ਬਾਈ ਇਹਦੇ ਤਾਂ ਇੰਨਾ ਸਵਾਦ ਆ ਨਾ ਪੰਚ, ਹੁਣ ਮੈਨੂੰ ਦੋ ਤਿੰਨ ਨੇ ਕਹਿ ਲਿਆ, ਕਹਿੰਦਾ ਕੰਮ ਵਾਲਾ ਸਿਰਾ ਲਾਇਆ ਪਿਆ। ਉਦੋਂ ਦੇਖ ਲੈ ਤੂੰ ਚਲਾਉਂਦਾ ਹੋਰ ਦੇ ਤਾਂ ਫੋਨ ਕਿਸੇ ਹੋਰ ਦਾ ਆਇਆ, ਕਹਿੰਦਾ ਬਾਈ ਕੰਮ ਬਹੁਤ ਸੋਹਣਾ ਕਰਦਾ ਮੁੰਡਾ। ਹੂੰ
ਉਹ ਉਹਦੇ ਖੇਤ ਬਾਈ ਦੇ ਮੈਨੂੰ ਉੱਥੇ ਦੇ ਹੁਣ ਹੋਰ ਫੋਨ ਆਉਂਦਾ ਇੱਕ ਦਾ, ਕਹਿੰਦਾ ਬਾਈ ਚਾਰ ਕਿੱਲੇ ਕਰ ਜਾ।
ਚਾਚੇ ਨੇ ਸਿਖਾਇਆ ਤੈਨੂੰ ਕੀ ਚਾਚੇ ਨੇ?
ਚਾਰ ਨੂੰ ਤਾਂ ਯਾਰ ਬਾਰਾਂ ਨਹੀਂ ਨਾ ਖਾਂਦਾ।
ਮੈਂ ਬਾਈ ਮੈਨੂੰ ਬਾਰਾਂ ਨਹੀਂ ਖਾਣਾ ਨਹੀਂ ਦੂਰ। ਹੁਣ ਕਹਿੰਦਾ ਪੰਦਰਾਂ ਸੋਲਾਂ ਕਿੱਲੇ ਆ, ਕਹਿੰਦਾ ਇਕੱਠੇ ਕਰ ਲੈਣੇ, ਕਹਿੰਦਾ ਮੈਂ ਆ ਜਿਓ।
ਹਾਂ ਫੇਰ ਫੇਰ ਆ ਜਾਂਦੇ ਗਾ ਤਾਂ ਫੇਰ ਤਾਂ ਸਾਨੂੰ ਕੋਈ ਚੱਕਰ ਹੀ ਨਹੀਂ।
ਮੈਂ ਠੀਕ ਆ। ਉਹ ਮੁੰਡੇ ਦਾ ਫੋਨ ਆਇਆ ਜੀ, ਲੇਜ਼ਰ ਮਾਰ ਕੇ ਆਇਆ ਮੈਂ ਹੁਣ।
ਹਾਂ
ਉਹ ਕਹਿੰਦਾ ਪਿੰਡ ਵਾਲੇ ਬੁਲਾਉਂਦੇ ਬਾਈ ਲੇਜ਼ਰ ਕਰਕੇ ਜਾ ਹੋਰ। ਮੈਂ ਯਾਰ ਦਿਹਾੜੀ ਦਾ ਕੰਮ ਹੋਵੇ ਫਿਰ ਤਾਂ ਆਵਾਂ ਵੀ ਇੰਨੀ ਦੂਰ, ਐਵੇਂ ਹੀ ਮੇਰਾ ਇੱਧਰ ਵੀ ਟਾਈਮ ਖਰਾਬ।
ਦਿਹਾੜੀ, ਹਾਂ ਸਹੀ ਗੱਲ ਆ। ਘੱਟੋ ਘੱਟ ਬਾਰਾਂ ਤੇਰਾਂ ਘੰਟੇ ਦਾ ਕੰਮ ਚਾਹੀਦਾ, ਫੇਰ ਸਵਾਦ ਆਉਣਾ।
ਹਾਂ ਆਪਾਂ ਯਾਰ ਲਾਲਚ ਵਾਲਾ ਕੰਮ ਨਹੀਂ ਆਪਣੇ ਕੋਲ, ਨਹੀਂ ਘੰਟੇ
ਟਰੈਕਟਰ ਵੀ ਝੋਟਾ
ਉਹ ਤਾਂ ਹੈ ਹੀ ਆ, ਜਿੰਨਾ ਕੁ ਹੁੰਦਾ ਆਪਣਾ।
ਬਣਾਈ ਜਾਣੇ, ਠੀਕ ਆ। ਅਗਲਾ ਜਿੰਨਾ ਕੁ ਅਗਲੇ ਦਾ ਲੱਗਦਾ ਆਪਣਾ ਉਨਾ ਟਾਈਮ ਲਾਈਦਾ ਏ।
ਨਾਲ ਤੇਰਾ ਉਰੀ ਨਹੀਂ ਕੰਮ ਨਿਬੜਨਾ ਹੋਣਾ।
ਹਲੇ ਉਹ ਕਰਨਾ ਬੜਾ ਖੇਤ। ਉਹ ਦੇਖਿਆ ਤਾਂ ਉਧਰੋਂ ਮਰਜ਼ੀ ਨਹੀਂ ਕਿਆ ਕਰੇ ਇਹ ਆਹ ਸਾਹਮਣੇ ਕਰਵਾ ਦੇ ਤੇ।
ਹਾਂ ਆ ਦੇਖ ਲੈ ਬਣੀ ਵੀ ਜ਼ਿੰਦਗੀ,
ਦੇਖਿਆ ਮੈਂ ਸਾਰੇ ਕੀੜੀਆਂ ਆਈਆਂ ਹੋਈਆਂ।
ਹਾਂ
ਘਾਟੀਆਂ ਗਿਣ ਹੁੰਦੀਆਂ ਉੱਪਰ ਪਈਆਂ।
ਆਏ ਆ ਫਿਰ ਲੈ ਬੈਠ ਹੁਣ ਤੂੰ ਗਿਣ ਲੈ ਜਿਹੜਾ ਤੂੰ ਗਿਣਨਾ। ਮਾਰਦੇ ਪਾਸੇ ਸੈੱਟ ਰੇਂਜ ਹੀ ਮਿਲਾ ਕੇ ਮਿਲੀ ਹੋਈ ਰੇਂਜ ਦਾ
ਪੰਜ
ਰੱਸਾ ਕਾਹਨੂੰ ਬੰਨੇ ਮੇਰਾ?
ਥੱਲੇ ਕਰਕੇ ਕਰ ਲੈ। ਹੋ
ਰੱਸਾ ਕਾਹਨੂੰ ਬੰਨੇ ਮੈਂ
ਕਿਹੜੇ
ਆ ਤਾਂ ਯਾਰ ਹੋਏ ਗਿਆ ਇਹਦਾ ਮੋਟਾ ਮੋਟਾ ਜਿਹਾ ਬਚ ਗਿਆ ਇਹਦੇ ਚ ਐਨ।
ਇੱਕ ਪਾੜ ਪਾ ਦਿੰਨਾ ਹੋਰ।
ਜੇ ਮਾਰਨੀ ਆ ਲੋਟ ਦੇਖੀ ਤਾਂ ਪੂਰੀ ਇਹਦੇ ਖੁੰਝੇ ਨਹੀਂ ਨਾ ਕਰਦੇ ਲੋਟ।
ਪਤਾ ਕਿਆ ਚੱਕਰ ਹੈ ਇਹਦੇ ਪਨੀਰੀ,
ਆ ਤਾਂ ਮੈਂ ਹੁਣ ਪਾ ਤੇ ਦੇਖਣ ਨੂੰ ਜੀਨ ਤਾਂ ਕਰਦਾ।
ਪਤਾ ਮੈਨੂੰ। ਉਹ ਦੇਖ ਲੋਕਣੀ ਕੋ ਖੜੇ ਆ, ਤਵੀਆਂ ਮਾਰੀਆਂ ਵੀਆਂ।
ਹਾਂ ਕਿਆ ਕਰਾਂ ਮੈਂ ਦੱਸ ਕਿਆ ਕਰਾਂ ਹੁਣ ਇਹਨੂੰ।
ਤਾਂ ਹੀ ਤਾਂ ਫਰਾਇਆ
ਲੈ ਤਾਈ ਬਣਾ ਕੇ ਤੈਨੂੰ ਬਾਤ ਲੈ ਤਾਈ।
ਉਹ ਐ ਨਾ ਬਾਉਣਾ ਬਾਹੀ ਤੇ ਚੱਜ ਕੇ ਤਾਂ ਉਦਾਂ ਇਹਦੇ ਬਾਪੂ ਦਾ ਵੀ ਪਤਾ ਕਿਆ, ਉਧਰ ਪੈਗ ਚੱਲੀ ਜਾਵੇ ਨਾਲ ਖੇਤ ਬਾਈ ਜਾਂ ਪੈਗਾਂ ਨਾਲ ਖੇਤ ਥੋੜੀ
ਮੈਂ ਥੋੜਾ ਨਾ ਪਾਇਆ ਰਾਤ ਨੂੰ ਪੁੱਛ ਸੈੱਟ ਚੱਲਦਾ ਤਾ।
ਬਸ ਉਹ ਹੋ ਜਾਣੇ ਵਧੀਆ ਇਹਦੇ ਇਹਨਾਂ 'ਚ ਪਰਾਲੀ ਜੀ ਆ ਨਾ।
ਬਾਉਣ। ਉਹ ਵਧੀਆ ਇਹ ਛੱਡ ਦੂੰਗੇ ਯਾਰ, ਉਹ ਵੀ ਛੱਡ ਦਿੰਨੇ ਮੈਂ ਕਹਿੰਦਾ ਉੱਪਰਲਾ।
ਹਾਂ ਉਹਨੂੰ ਬਾਅਦ ਮਾ ਮਾਰ ਜੂਗੇ ਖੱਤੀਆਂ ਨੂੰ ਇਹਨਾਂ ਨੂੰ।
ਬਾ- ਬਾਅਦ ਵਿੱਚ ਮਾਰੀ ਆ ਤੇ ਪੈਗ ਪੈਗ ਕਾ ਚੱਲਦਾ ਤੇ ਤੋਰੇ ਤੈਨੂੰ ਸਮਝਦਾ
ਆ ਪਨੀਰੀ ਵਾਲਾ ਕਰਕੇ ਪਨੀਰੀ ਵਾਲਾ ਆ ਰੂਟਾ ਵੀਟਰ ਵਾਲੇ ਚ ਬੀਜ ਜਿੱਥੇ ਆ ਬਾਅਦ ਵਧੀਆ ਇਹਦੇ ਚ ਪਨੀਰੀ
ਹਾਂ ਇਹ ਚ ਬੀਜ ਦੇਣੇ, ਬੱਟਾਂ ਪਾ ਦੇਣੀਆਂ ਅੱਜ ਇਹਨਾਂ ਦੀਆਂ।
ਪੈਗ ਦਾ ਤਾਂ ਕੰਮ ਚੱਲਦਾ ਤੋਰੇ,
ਹੁਣ ਤੈਨੂੰ ਕੋਚ ਬਣਾ ਦਈਏ।
ਪੈਗ ਦਾ ਕੰਮ ਚੱਲਦਾ। ਪੁੱਛ ਲੈ ਜਿੱਦਣ ਆਇਆ ਲਾ ਲਾ ਕੇ ਮਾੜਾ ਮੋਟਾ
ਉਹ ਆ ਤਾਰਾਂ ਕਾਦੀਆਂ?
ਲੜਦਾ ਤਾਂ ਹੈ ਨਹੀਂ ਕੋਈ ਬਣੀ ਟਾਈਮ ਵੀ ਨਹੀਂ ਹੈਗਾ।
ਠੀਕ, ਕਿਹੜੇ ਚਲਾਉਣਾ ਇਹਨੂੰ? ਟੀ ਏ ਮੀਡੀਅਮ।
ਅੱਜ ਅੱਜ ਹਲੇ ਡੇਢ ਕਿੱਲਾ ਉਹ ਕਰਨਾ ਇਹਦੇ ਲੱਗਿਆ ਵਾ ਕਰਨ ਜੱਸੇ ਦੇ ਕਰਕੇ ਆਇਆ।
ਹਾਂ
ਅੱਠ ਕਿੱਲੇ ਕਾਲੇ ਤੇ ਕਰਨੇ ਆ, ਦੋ ਕਿੱਲੇ ਪੀਟਰ ਤੇ ਆ।
ਚੱਜ ਹੈ ਇੱਕ ਪਿੰਡੇ ਆ, ਮੈਂ ਕਰਵਾ ਦਿੰਨੇ ਨਾਲ।
ਅੱਜ ਕਰਾਮੇ ਨਾਲ ਜੋਟਾ ਲਵਾ ਦੇ ਬਾ ਠੀਕ ਆ ਬਸ ਸਵਾਦ ਕਾਲੇ ਨਹੀਂ ਸਿੱਖ ਲਈ ਤੇ ਅੱਜ
ਮੰਨੇ ਵੀ ਸਿਖਾ ਦੇ ਯਾਰ ਬਾਈ ਯਾਰ, ਮੈਂ ਵੀ ਸਿੱਖਣਾ ਤੇ।
ਉਹ ਕਿਹੜੇ ਚਲਾਉਣਾ?
ਹਾਂ ਸਿੱਖ ਲਈ
ਟੀ ਏ ਮੀਡੀਅਮ ਚੌਥੇ ਹੀ
ਪੀਏ ਮੀਡੀਅਮ ਤੇ ਹੁਣ ਚੌਥੇ ਚ ਮਾਰਦੇ ਆ, ਤੇਜ਼ ਘੁਮਾ ਦੇ ਇਹਦੇ।
ਬਾਈ। ਇਹਦਾ ਆ ਨਜ਼ਾਰਾ ਦੇਖੋ, ਟਾਈਮ ਸੋਲਾਂ ਮਿੰਟ ਹੋਏ ਆ, ਐਨ ਪਤਾ ਲੱਗਦਾ ਆਹ ਤਾਂ ਜਮਾ ਹੀ ਸਿਰਾ ਚੀਜ਼ ਆ ਨਾ, ਅਗਲੇ ਨੂੰ ਦੁਖਦਾ।
ਮੈਂ ਕੋਲ ਬਹਿ ਤਾਂ ਸਿੱਖ ਲੈਂਦਾ।
ਚਲੋ ਦਸ ਮਿੰਟ ਖੜਾ ਰਿਹਾ, ਘੰਟਾ ਖੜਾ ਰਿਹਾ ਕਿ ਨਹੀਂ। ਲੈ ਵੀ ਮਹਾਰਾਜ ਸੱਚੇ ਪਾਤਸ਼ਾਹ, ਬਹੁਤ ਦਿਨਾਂ ਬਾਅਦ ਚਲਾਉਣ ਲੱਗਿਆ, ਤੇਰੀ ਕਿਰਪਾ।
ਰੂਟਾਵੇਟਰ ਬਹੁਤ ਤੇਜ਼ ਚਲਾਉਂਦਾ।
ਲਓ ਜੀ ਬਾਈ, ਉੱਪਰਲੇ ਦਾ ਮੈਂ ਕਰਤੇ ਲੇਜ਼ਰ ਤੇ ਹੁਣ ਆਹ ਕਰ ਦੂੰਗਾ। ਅੱਜ ਵੀ ਰੋਟੀ ਖਾਇਆ, ਹੁਣ ਮੈਂ ਖਾਇਆ ਵਾਂ ਰੋਟੀ ਜਾ ਕੇ। ਤੇ ਪੰਚ ਬੈਠਾ ਉੱਪਰ, ਆਹ ਰਹਿ ਗਿਆ ਜਿਹੜਾ ਉਹ ਪਰਾਂ ਵਾਲੀਆਂ ਦੋ ਖੱਤੀਆਂ ਉਹ ਪਾਉਣੀਆਂ ਪੈਣੀਆਂ ਜੱਜ ਨਾਲ। ਤੇ ਦੂਰਾ ਦੂਰਾ ਹੀ ਘੁਮਾਇਆ ਆਪਾਂ ਨੇ, ਕਿਉਂਕਿ ਆਪਾਂ ਨੇ ਕਿਹੜੇ ਉਰੇ ਟਾਈਮ ਲਾਉਣੇ ਵਾਲਾ ਕੰਮ ਆ ਆਪਣਾ। ਖੇਤ ਐ ਸੱਟੇ ਦੇ ਸਾਈਡਾਂ ਸਾਈਡਾਂ ਹੀ ਨੀਵੀਆਂ ਹੁੰਦੀਆਂ। ਵੈਸੇ ਬਾਈ ਜਿਹੜਾ ਰੇਕ ਸਾਲ ਕਰਾਉਂਦਾ ਨਾ, ਉਹ ਆਪਣਾ ਦੋ ਵਾਰੀ ਉਹ ਘੁਮਾ ਲੇ ਕਰੇ। ਜੇ ਸਫਾਈ ਜਮਾਂ ਹੀ ਸਫਾਈ ਲੈਣੀ ਆ ਨਾ, ਵੀ ਆਪਾਂ ਨੇ ਇੱਕ ਸਾਲ ਗੈਪ ਵੀ ਪਾਉਣਾ, ਤਾਂ ਫਿਰ ਜਮਾਂ ਹੀ ਜ਼ੀਰੋ ਕਰਾ ਲਓ। ਜ਼ੀਰੋ ਨੂੰ ਵੈਸੇ ਟਾਈਮ ਤਾਂ ਕੁਛ ਨਹੀਂ ਲੱਗਦਾ। ਚਲੋ ਉਰੇ ਤਾਂ ਪੰਚ ਕਹਿੰਦਾ ਵੀ ਨਹੀਂ ਵੀ ਆਪਾਂ ਨੂੰ ਪਾਣੀ ਤੱਕੇ ਆ, ਪਾਣੀ ਇਹਦਾ ਐਨ ਇੰਚ ਇੰਚ ਦਾ ਬਰਾਬਰ ਖੜੂਗਾ।
ਇਹਨੇ ਇੱਕ ਘਾਟ ਰਹਿ ਗਈ ਬਈ ਜੇ ਤੇਰੇ ਵਾਲੀ ਸੀਟ ਰਹੇ ਉਹੀ ਜਿਹੜੀ ਤੈਰ ਵਾਈ ਹੋਈ ਟਰੈਕਟਰ ਨੂੰ
ਕਾਹਦੀ ਬਈ? ਕਿਹੜੀ ਹੋਣਾ ਜਿਹੜੀ
ਨਾ, ਜਿਹੜੀ ਤੈਰ ਵਾਈ ਟਰੈਕਟਰ ਨੂੰ
ਉੱਪਰ ਪਈ ਕੋਠੇ ਤੇ
ਨਾ, ਟਰੈਕਟਰ ਨੂੰ ਹਾਂ ਉਹ ਠੀਕ ਆ।
ਕਵਰ ਆ ਜਿਹੜਾ ਕਵਰ ਆ ਉਹ, ਉਹਦੇ ਚ ਉਹ ਨਹੀਂ ਲੱਗਦੀ।
ਨਹੀਂ ਕੰਮ ਖਰਾਬ ਹੁੰਦਾ ਹੈ।
ਕੋਈ ਕੰਮ ਵੀ ਥੋੜਾ ਜਿਹਾ ਕੰਮ ਖਰਾਬ ਹੋਇਆ ਵਾ।
ਦੇਖੋ ਜਿੱਥੇ ਕਹਿੰਦੇ ਤਾਂ ਪਰਾਲੀ ਕਹਿ ਦੇ ਕੋਈ ਪਰਾਲੀ।
ਪਹਿਲਾਂ ਨਹੀਂ ਵੀਡੀਓ ਬਣਾਈ ਸੀ ਆਪਾਂ ਨੇ ਨਾ, ਚੱਲ ਲੱਗੇ ਤੇ ਫੁੱਲ ਪਰਾਲੀ ਦਾ ਖੇਤ ਭਰਿਆ ਪਿਆ ਤਾਂ ਬਾਈ।
ਹਾਂ ਕੋਈ ਕਹਿ ਦੇ ਇੱਥੇ ਹੱਥ ਵੀ ਨੂੰ ਤਾਂ ਕਹਿ ਬਈ ਇੱਥੇ ਪਰਾਲੀ ਭਈਏ ਇਕੱਠੇ ਕਰਕੇ ਅਸੀਂ ਤਾਂ ਲੇਜ਼ਰ ਫੇਰਤਾ
ਹਾਂ, ਪਹਿਲਾਂ ਪਰਾਲੀ ਤੀ। ਕਿਆ ਕਹਿੰਦਾ ਹੱਥ ਵੀਰ ਵੀ ਜੇ ਹੁੰਦਾ ਤਾਂ ਕਰ ਦੂੰਗਾ।
ਵੀ ਕਹਿੰਦਾ ਰ- ਜੇ ਹੁੰਦਾ ਭਾਈ ਕਰ ਦੋ, ਨਹੀਂ ਤਾਂ ਜਵਾਬ ਦੇ ਕੇ ਚਲੋ ਭਾਈ। ਭਰੋਸਾ ਨਹੀਂ ਹੈਗਾ ਉਹਨੂੰ ਆਪਣੇ ਆਪ ਹਨਾ ਵੀ ਹੋ ਜਾਊਗਾ ਵੀ ਕਿ ਨਹੀਂ।
ਆਪੇ ਬੜਾ ਯਕੀਨ ਆ, ਜਦ ਬੰਦੇ ਨੂੰ ਨਾ ਆਪਣੇ ਭਰੋਸਾ ਹੋ ਜਾਵੇ ਵੀ ਬਾਈ ਮੈਂ ਇਹ ਕੰਮ ਕਰ ਸਕਦਾ।
ਹਾਂ
ਤਾਂ ਦੂਈ ਗੱਲ ਪਹਿਲੀ ਤੈਨੂੰ ਮੈਂ ਦੱਸਦਾ, ਇੱਕ ਤਾਂ ਬੰਦੇ ਨੂੰ ਆਪਣੇ ਉੱਪਰ ਭਰੋਸਾ ਹੋਣਾ ਚਾਹੀਦਾ ਵੀ ਮੈਂ ਕਰ ਦੂੰਗਾ। ਜੇ ਨਹੀਂ ਪਹਿਲਾਂ ਕਦੇ ਕਦੇ ਪੰਗਾ ਲਿੱਤਾ, ਜੇ ਪੰਗਾ ਲਾਉਂਗੇ ਤਾਂ ਹੀ ਆਊਂਗਾ।
ਹਾਂ ਹਾਂ
ਰਿਸਕ ਲੈ ਕੇ ਕੰਮ ਉਹ ਨਹੀਂ ਕਰਦਾ, ਤਾਂ ਹੀ ਸਿੱਖੂਗਾ ਬੰਦਾ।
ਠੀਕ, ਤਾਂ ਹੀ ਅੱਗੇ ਵਧੂਗਾ।
ਹੂੰ ਤੇ ਬਾਕੀ ਬਈ ਹੁਣ
ਜੇ ਹੋ ਗਿਆ ਤਾਂ ਵੀ ਠੀਕ ਹੈ, ਜੇ ਨਹੀਂ ਹੋਇਆ ਅਗਲੇ ਨੂੰ ਫੜਿਓ ਅਗਲੀ ਵਾਰ।
ਪੱਧਰਾ ਤਾਂ ਕਰੇ ਦੇਣਾ, ਜ਼ੀਰੋ ਜੇ ਨਹੀਂ ਹੋਇਆ ਪੱਧਰਾ ਤਾਂ ਨਹੀਂ ਛੱਡਦੇ ਬੰਦਾ, ਪੱਧਰਾ ਤਾਂ ਕਰੇ ਦਊਂਗਾ।
ਹਾਂ ਜੀਰੋ ਜੀਰੋ ਕਰਕੇ ਛੱਡਿਆ ਹੁਣ ਇਹ ਤਾਂ
ਹੁਣ ਜ਼ੀਰੋ ਕਰਤਾ, ਦੇਖ ਗਿਣ ਲਾਤੀ ਪਰਾਲੀ ਉੱਪਰ, ਡੱਕੇ ਦਿਖਾ ਦੇ, ਡੱਕੇ ਚੁੱਕ ਲਾ।
ਕਿੜੀਆਂ ਦਿਖਦੀਆਂ
ਅਰੇ ਡੱਕੇ ਗਿਣ ਕੇ ਦੱਸ ਦੇ ਸਾਰੇ ਖੇਤ ਦੇ ਕਿੰਨੇ ਪਏ ਆ ਉੱਪਰ।
ਟੱਕੇ ਹੈਗੇ ਨੇ ਇਹਦੇ ਚ ਉੱਪਰ ਉੱਪਰ ਪਏ ਆ।
ਹੈਂ ਹੈਂ
ਇਹ ਨਹੀਂ ਗਿਣਾਉਣਾ।
ਮੈਨੂੰ ਲੱਗਦਾ ਨੇ ਹਜੇ ਗਰੀਸ ਨਹੀਂ ਦਿੱਤਾ ਇਹਨੂੰ ਹਾਲੇ।
ਮੈਂ ਵੀ ਅੱਜ ਸਿੱਖ ਗਿਆ ਬੈਠਾ ਬੈਠਾ ਲੇਜ਼ਰ।
ਅੱਧਾ ਕੁ ਤਾਂ ਤੈਨੂੰ ਸਿਖਾ ਦਿੱਤਾ।
ਅੱਧਾ ਕੁ ਤਾਂ ਸਿਖਾਤਾ, ਅੱਧਾ ਰਹਿ ਗਿਆ।
ਤੂੰ ਤਾਂ ਕਹਿੰਦਾ ਹੱਥ ਵਿੱਚ ਰੰਗ ਕਾਹਤੇ ਚਿੱਟਾ
ਮਿੱਟੀ ਕਰਕੇ ਪਾਊਡਰ ਲੱਗੀ ਜਾਂਦਾ, ਚਿੱਟਾ ਹੋਈ ਜਾਂਦਾ।
ਮਿੱਟੀ ਅੱਜ ਬਹੁਤ ਟਾਈਮ ਬਾਅਦ ਇੰਨਾ ਮਿੱਟੋ ਮਿੱਟੀ ਹੋਣਾ ਬਹੁਤ ਜ਼ਿਆਦਾ। ਪਹਿਲਾਂ ਡੇਲੀ ਰਾਤ ਨੂੰ ਦੋ ਤਿੰਨ ਵਜੇ ਵੜਨਾ ਮੈਂ ਘਰਾਂ ਨਹਾਉਣ ਇਹਨੂੰ, ਉਹਦੇ ਬਾਅਦ ਸਵੇਰ ਤੇ ਸਾਢੇ ਛੇ ਕੁ ਵਜੇ ਤੇ ਫੇਰ ਬਹਿ ਜਾਂਦਾ ਸਾਰਾ ਦਿਨ ਐਂ,
ਟਰੈਕਟਰ ਵਾ ਹੈ
ਸਾਰਾ ਦਿਨ ਸਾਰੀ ਰਾਤ ਐਂ।
ਘਰ ਦੇ ਕੱਢਦੇ ਗਾਲਾਂ, ਤਾਂ ਹੀ ਲੇਜ਼ਰ ਦੇ ਤਾ ਤੇਰੇ ਵਾਲਾ ਵੀ ਘਰ ਨਹੀਂ ਰਹਿੰਦਾ ਮੁੰਡਾ,
ਹੈਂ ਪਾਗਲ ਹੋ ਗਿਆ ਤੇ
ਵੀ ਪਾਗਲ ਹੋਇਆ ਹੋਇਆ ਵੀ ਦੇ ਦਈਏ ਕਿਸੇ ਨੂੰ ਲੇਜ਼ਰ ਦੇ ਤਾ।
ਨਾ ਚੱਲਦਾ ਉਹ ਮਾਸੀ ਉਹਨਾਂ ਦੇ ਉੱਥੇ ਹੀ ਆ।
ਹਾਂ ਵੀ ਹੋਰ ਕਿਸੇ ਨੂੰ ਦੇ ਦਈਏ ਰਿਸ਼ਤੇਦਾਰੀ ਮੈਂ, ਪਰ ਇਹਨੂੰ ਨਹੀਂ ਦੇਣਾ ਹੈਗਾ। ਚਲਾਇਆ ਵੀ ਖਾਸਾ ਲੱਗਦਾ ਮੈਨੂੰ, ਚਲਾਇਆ ਵੀ ਖਾਸਾ।
ਹੈਂ ਮੈਂ ਦੇਖ ਲਾ ਤੂੰ ਦੋ ਸਾਲ ਚਲਾਇਆ, ਦੋ ਸਾਲ ਚ ਮੇਰੇ ਕੋਲ ਚੱਲ ਗਿਆ ਤਾਂ ਉਹ ਸੱਤ ਸੌ ਸੱਤ ਉਹੀ ਸਾਢੇ ਤਿੰਨ ਸੌ ਚਾਰ ਸੌ ਸੀਜ਼ਨ ਦਾ ਘੰਟਾ ਚਲਾ ਦਿੰਦਾ ਤਾ ਚਾਰ ਸੌ ਘੰਟਾ।
ਕਿੰਨੇ ਕਿੱਲੇ ਵੜਦਾ ਤਾ ਘੰਟੇ ਮੈਂ?
ਘੰਟੇ ਤੇ ਤੈਨੂੰ ਮੈਂ ਦੱਸਦਾ ਨਹੀਂ,
ਇੱਕੇ ਹੋਣਾ ਹੈ।
ਇਹ ਖੇਤ ਦੀ ਕੰਡੀਸ਼ਨ ਆ। ਬਾਕੀ ਜਿੱਕਣ ਹੁਣ ਆਪਣਾ ਰੇਗ ਸਾਲ ਜਿੱਕਣਾ ਕਰਾਉਨੇ ਆਪਾਂ ਖੇਤ, ਜਿਹੜਾ ਹੁਣ ਤੁਸੀਂ ਕਰਵਾਇਆ ਐਤਕੀ, ਜੇ ਤੁਸੀਂ ਗਾਹਾਂ ਨੂੰ ਵੀ ਕਰਾਉਣਾ, ਤੁਹਾਡੇ ਮੰਨ ਕੇ ਚੱਲ ਚਾਲੀ ਕੁ ਮਿੰਟ ਲੱਗਦੇ ਕਿੱਲੇ ਨੂੰ, ਠੀਕ ਆ।
ਹਾਂ ਠੀਕ
ਜੇ ਜਮਾਂ ਹੀ ਜ਼ੀਰੋ ਕਰਨੇ ਪਰ ਆ ਕੇ ਵੀ ਸਫਾਈ ਓ ਦੇਣੀ ਆ ਪੂਰੀ ਖੇਤ ਨੂੰ, ਫਿਰ ਲੱਗਦਾ ਏ ਮਤਲਬ ਉਹੀ ਡੇਢ ਕੁ ਘੰਟੇ ਦੇ ਤਕਰੀਬਨ ਲੱਗ ਜਾਂਦਾ। ਇੱਕ ਅੱਧੀ ਪਾੜ ਵੱਧ ਪੈ ਜਾਂਦੀ ਆ, ਤਿੰਨ ਪਾੜਾਂ 'ਚ ਹੋ ਜਾਂਦਾ। ਵੈਸੇ ਆਹ ਚਾਰ ਜਾਂ ਪੰਜ ਪਾੜਾਂ 'ਚ ਖੇਤ ਬਣਨੇ ਵਾਲਾ ਵਾ, ਇਹ ਤਿੰਨ ਪਾੜਾਂ 'ਚ ਬਣਾ ਕੇ ਦੇਖ ਲਓ ਯਾਰ। ਇਹ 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 ਤੈਨੂੰ ਮੈਂ ਦੱਸਦਾ ਪੰਚ, ਆਪਾਂ ਕਹਿ ਦਿੰਦੇ ਨਾ ਇਮਾਨਦਾਰੀ ਕੋਈ ਚੀਜ਼ ਨਹੀਂ ਹੈਗੀ।
ਅਸੀਂ ਕਹਿੰਦੇ ਰਹਿਣ ਦੇ ਯਾਰ, ਜੇ ਬੰਦ ਬੰਨ ਦੇ।
ਹੁਣ ਮੈਂ ਹੱਚ ਵੀ ਨੂੰ ਜਿੱਦਣ ਲਿਆਇਆ, ਮੈਂ ਇਹਨੂੰ ਕਿਹਾ, ਮੈਂ ਕਿਹਾ ਦੇਖ ਇਮਾਨਦਾਰੀ ਨਾਲ ਚਲਾ ਲਈ, ਕੰਮ ਦਾ ਘਾਟਾ ਨਹੀਂ। ਕੰਮ ਅੱਜ ਵੀ ਬਈ ਇਹਦੇ ਕੋਲ ਤਿੰਨ ਚਾਰ ਦਿਨ ਦਾ ਐਡਵਾਂਸ ਪਿਆ। ਇਹਨੂੰ ਤਾਂ ਹੁਣ ਇਹਨੂੰ ਵੀ ਜਾਣਾ ਪੈਂਦਾ, ਇਹ ਵੀ ਇਕੱਲਾ ਹੀ ਇੱਕ ਦਿਨ ਟਰੈਕਟਰ ਚਲਾਉਣੇ ਵਾਲਾ।
ਘੰਟੇ ਤੋਂ ਘੰਟੇ ਤਾਂ ਪਹਿਲਾਂ ਹੀ ਲੈ ਲੈਂਦਾ ਕੰਮ। ਇਹ ਕੋ ਹੋਵੇ ਡਰਾਈਵਰ ਦੋ ਹੋਣੇ ਚਾਹੀਦੇ ਆ।
ਦੋ ਹੋਣੇ ਚਾਹੀਦੇ, ਤਾਂ ਕਰਕੇ ਚੱਲੀ ਜਾਂਦਾ। ਮੈਂ ਦੇਖ ਲਾ ਪਹਿਲਾਂ ਘਰਾਂ ਦਾ ਵੀ ਕੰਮ ਕਰਨਾ ਹੁੰਦਾ ਤਾਂ ਬਾਅਦ ਚ ਖੇਤ ਵੀ ਵਾਹੁਣੇ ਹੁੰਦੇ ਤੇ ਯਾਰ, ਫਿਰ ਆਪਣਾ ਜੀਰੀ ਜੂਰੀ ਵੀ ਜੋਬ ਕਣਕ ਹਨਾ ਇਹ ਕਰਨਾ ਪੈਂਦਾ ਤਾਂ ਫਿਰ ਘੋੜੇ ਵੀ ਦੇਖਣੇ ਪੈਂਦੇ ਤੇ ਉੱਧਰ ਲੇਜ਼ਰ ਦਿਨ ਰਾਤ ਚੱਲਦਾ ਹੁੰਦਾ ਤਾ।
ਹਾਂ,
ਇੰਨੇ ਕੰਮ ਯਾਰ ਇਕੱਲੇ ਬੰਦੇ ਤੇ ਹੁੰਦੇ ਨਹੀਂ ਹੈਗੇ, ਮੈਂ ਤਾਂ ਕਰਕੇ ਘਟਾਇਆ।
ਇਹ ਤਾਂ ਬਸ ਸੁਬਾਹ ਸ਼ਾਮ ਹੀ ਕਰਦਾ ਕੰਮ।
ਕੌਣ ਹੱਚ ਵੀਰ?
ਹਾਂ, ਦੁਪਹਿਰ ਤਾਂ ਲੱਗਦਾ ਨਹੀਂ ਕਦੇ, ਮੈਂ ਦੇਖੀ ਨਹੀਂ।
ਹਾਂ ਦੁਪਹਿਰ ਨੂੰ ਤਾਂ ਨਹੀਂ, ਦੁਪਹਿਰ ਨੂੰ ਨਹੀਂ,
ਅੱਜ ਪਤਾ ਨਹੀਂ ਕਿਵੇਂ ਆ ਗਿਆ, ਆਪਣੇ ਕਰਕੇ ਆ ਗਿਆ ਉਹ ਵੀ। ਅੱਜ ਉਹ ਤਾਂ ਲੰਘ ਗਏ, ਆਪਣੇ ਕਰਕੇ ਆਪਾਂ ਨੂੰ ਫਸਾ ਗਏ।
ਦੁਪਹਿਰ ਨੂੰ ਉਹ ਤਾਂ ਲੰਘ ਗਿਆ। ਚੱਲ ਫਸਾਉਣ ਨੂੰ ਕੋਈ ਨਾ, ਕਿਤੇ ਨਹੀਂ ਹੁੰਦਾ ਐਂ ਇੱਕ ਦੂਏ ਨਾਲ ਕੰਮ ਕਰਾ ਕੇ ਉਹ ਹੁੰਦਾ ਹੁੰਦਾ, ਕੋਈ ਕੁ ਫਰਕ ਨਹੀਂ ਪੈਂਦਾ ਬਾਈ।
ਚਲ ਕੋਈ ਨਾ, ਕਹਿੰਦਾ ਕਰ ਦੋ ਭਾਈ, ਆਪਾਂ ਕਰੀਏ ਫਿਰ।
ਆਪਣੇ ਨੀ ਮਨ ਚ ਪਾਪ ਹੈਗਾ ਆਪਣੇ।
ਚੱਲ ਆਪਾਂ ਨੇ ਸਿੱਖ ਲਿਆ ਅੱਜ।
ਹੈਂ ਚੱਲ ਤੈਨੂੰ ਤਾਂ ਸਿਖਾ ਦਿੱਤਾ, ਤੈਨੂੰ ਤਾਂ ਐਨ ਕੱਢ ਦੂੰ ਹਾਲੀ, ਤੈਨੂੰ ਕਿਹਾ ਤਾਂ ਹੈਗਾ, ਤੈਨੂੰ ਉਹ ਤਜਰਬੇ ਦਊਂਗਾ ਜਿਹੜਾ ਕਿਸੇ ਨੇ ਦੇਖੇ ਵੀ ਨਹੀਂ ਹੋਣੇ।
ਪਾਊਡਰ ਬਹੁਤ ਲੱਗ ਗਿਆ।
ਆ ਯਾਰ ਆਪਾਂ ਨੇ ਜਾਣਾ ਤਾਂ ਇੱਥੇ ਆ, ਲਾਏ ਰਹਿਣ ਦੇ, ਛੱਡ ਫਿਰ ਖੋਲੂਗੇ ਫਿਰ ਉਹ ਕਰੂੰਗੇ।
ਉਹ ਤਾਂ ਲਾ ਕੇ ਲੈ ਕੇ ਆਇਆ ਹੋਣਾ ਮੇਰੇ ਖਾਣੀ ਲੱਗਦਾ ਮੈਨੂੰ।
ਆਹੋ ਲੱਗੇ ਹੀ ਰਹਿਣ ਦੇ, ਇੱਥੇ ਤਾਂ ਜਾਣਾ ਆਪਾਂ ਨੇ,
ਬਸ ਆਹ ਖੋਲ ਦਿੰਦੇ, ਆਹ ਪਰ ਪਾ ਦਿੰਦੇ ਇੱਥੇ।
ਇਹਦੇ ਤਾਰਨਾ ਹੀ ਪੈਣਾ ਵਾ। ਕੰਮ ਇਹ ਬਹੁਤ ਬਾਈ ਸ਼ਾਹੀ ਕੰਮ ਆ, ਜਿਹਨੂੰ ਸ਼ਾਹੀ ਕੰਮ ਨਹੀਂ ਕਹਿੰਦੇ ਉਹ ਕੰਮ ਆ, ਮਿਹਨਤ ਕਰਨੀ ਪੈਂਦੀ ਆ।
ਦੋ ਵੱਜ ਗਏ ਹਨਾ, ਦੋ ਵੱਜ ਗਏ ਨਾ ਬਈ, ਛੁੱਟੀ ਹੋ ਗਈ।
ਹਾਂ ਤੇ ਛੁੱਟੀ ਹੋ ਗਈ ਨਾ। ਮੈਂ ਪੰਚ ਜਿੱਕਣਾ ਹੁਣ ਆਪਾਂ ਨੇ ਕਿਰਾਏ ਕਰੂਏ ਦਾ ਕੰਮ ਕਰਨਾ ਸਭ ਤੋਂ ਵਧੀਆ, ਇੱਕ ਤਾਂ ਇਮਾਨਦਾਰੀ ਨਾਲ ਜੇ ਬੰਦਾ ਚੱਲੂਗਾ ਨਾ ਤਾਂ ਇਹ 'ਚ ਪੈਸਾ ਵੀ ਵਾਧੂ ਆ, ਪਰਮਾਤਮਾ ਕੰਮ ਆਪੇ ਦਿੰਦਾ ਬਾਈ, ਐਡਵਾਂਸ ਦਿੰਦਾ।
ਹੂੰ,
ਇਹਨੂੰ ਐਂ ਹੁੰਦਾ ਤਾਂ ਬਾਈ ਬਸ ਅੱਜ ਦਾ ਦਿਨ ਕੰਮ, ਕੱਲ੍ਹ ਨੂੰ ਨਹੀਂ ਹੈਗਾ ਮੇਰੇ। ਰਾਤ ਨੂੰ ਇਹ ਪਤਾ ਲੱਗਦਾ ਵੀ ਸਵੇਰੇ ਬਾਈ ਹੋਰ ਕੰਮ ਇੰਨਾ ਆ ਗਿਆ। ਇਹ ਚੀਜ਼ਾਂ ਹੁੰਦੀਆਂ। ਮੈਂ ਰਾਤ ਨੂੰ ਦੇਖ ਲਾ ਸੋਚ ਕੇ ਪੈਣਾ ਵੀ ਅੱਜ ਸਾਲਾ ਸਾਰਾ ਕੰਮ ਨਿਬੇੜ ਦੇਵਾਂ, ਸਵੇਰੇ ਚੱਲ ਸੌ ਲੂੰਗਾ, ਦਿਨ ਦਿਨ ਉਹ ਕਰ ਲੂੰ। ਮੈਂ ਹਜੇ ਉੱਠਣਾ ਬਾਅਦ ਚ ਛੇ ਵਜੇ, ਸਾਢੇ ਪੰਜ ਛੇ ਵਜੇ ਫੋਨ, ਬਾਈ ਆ ਜਾ ਯਾਰ ਕਿੱਥੇ ਰਹਿ ਗਿਆ, ਮੀਂਹ ਆ ਜਾਣਾ, ਬੱਦਲ ਆ ਜਾਣਾ।
ਚਾਰ ਬੰਦੇ ਪਹਿਲਾਂ ਹੀ ਖੜੇ ਹੁੰਦੇ ਗਏ।
ਹਾਂ ਸਹੀ ਗੱਲ। ਮੈਂ ਪਤਾ ਦੇਖ ਲਾ ਉਰੇ ਤੇ ਤੂੰ ਗਿਆ ਤਾਂ ਉੱਚੇ ਜਟਾਣੇ ਜਿੱਥੇ ਜੀਪ ਲੈ ਕੇ ਗਏ ਤੇ ਆਪਾਂ, ਜੀਪ ਤੇ ਜੀਪ ਨਾਲ ਜੀਪ ਚ ਘੋੜਾ ਅੱਡੇ ਨੂੰ, ਉਹ ਤੇ ਵੀ ਗਾਹਾਂ ਪੱਚੀ ਤੀਹ ਕਿਲੋਮੀਟਰ ਗਾਹਾਂ ਉੱਥੇ ਤੱਕ ਮਾਰ ਕੇ ਆਉਂਦਾ ਹੁੰਦਾ ਤਾ ਮੈਂ।
ਹਾਂ ਹਾਂ,
ਇਹ ਹਾਂ ਦੋ ਦੋ ਤਿੰਨ ਤਿੰਨ ਨਹੀਂ, ਦਸ ਦਸ ਪੰਦਰਾਂ ਪੰਦਰਾਂ ਕਿੱਲੇ ਹੁੰਦੇ ਤੇ ਉਹਨਾਂ ਨੇ ਟੱਕ ਬਾਈਆਂ ਨੇ ਪਤਾ ਕਿਵੇਂ ਬਣਾਏ, ਚੰਡੀਗੜ੍ਹ ਦੇ ਲੱਤੀ ਆ, ਜਿੱਦਾਂ ਆਹ ਸਾਰਾ ਖੇਤ ਆ ਨਾ, ਐਡਾ ਖੇਤ ਦਾ ਇੱਕ ਬਣਾਉਣਾ, ਠੀਕ ਆ, ਇਹਦੇ ਚ ਕਿੱਲਾ ਸਮਾਂ ਉਹ ਪਾ ਲਾ, ਐਡੇ ਐਡੇ ਬੜੇ ਟੱਕ।
ਦੋ ਦੋ ਤਿੰਨ ਤਿੰਨ ਕਿੱਲੇ ਇਕੱਠੇ। ਹਾਂ, ਇੱਕ ਮੁੰਡਾ ਹੋਰ ਹੁੰਦਾ ਵਾ ਸੈਲ ਵੀ ਤਾਂ
ਹੈਂ ਨਹੀਂ, ਉਹ ਨਹੀਂ, ਉਹ ਤਾਂ ਉਰੀ ਚਲਾਉਂਦਾ, ਉਹਦੇ ਉਹਦੇ ਨਾਲ ਤਾਂ ਹੁਣ ਆੜੀ ਪਈ ਆ ਮੇਰੀ,
ਅੱਛਾ।
ਉਹਦੇ ਨਾਲ ਨਹੀਂ ਤਾਂ ਮੈਂ ਇਕੱਲਾ ਹੀ ਬਣਾ ਕੇ ਆਉਂਦਾ ਹੁੰਦਾ, ਇਕੱਲਾ ਟਰੈਕਟਰ ਨਾਲ ਲਾ ਕੇ ਸਾਰਾ ਸਾਰਾ ਦਿਨ ਸਾਰੀ ਸਾਰੀ ਰਾਤ ਲੰਘ ਜਾਂਦੀ ਤੇ ਐਡਾ ਟੱਕ ਜਿਹੜਾ ਬੜਾ ਟੱਕ ਬਣਾਉਣਾ ਬਈ ਕਹਿ ਦਿੰਦੇ ਆ ਖਾਲਾ ਦਾ ਬੜਾ ਨਹੀਂ ਪਿਆ, ਅਗਲੇ ਨੇ ਬੱਟਾਂ ਸਾਈਡਾਂ ਚਾਰੇ ਪਾਸੇ ਖੁੰਝਾਂ 'ਚ ਪਾਣੀ ਪੂਰਾ ਲੈਣਾ ਐਡੇ ਬੜੇ ਖੇਤ ਨੂੰ ਪਾਣੀ। ਹੁਣ ਜੇ ਉੱਥੇ ਮਿੱਟੀ ਘਟਦੀ ਆ ਤਾਂ ਸਾਰੇ ਖੇਤ 'ਚੋਂ ਮਿੱਟੀ ਚੱਕ ਕੇ ਪਾਉਣੀ ਪੈਣੀ ਆ, ਐਂ ਨਹੀਂ ਹੈਗਾ ਵੀ ਉਰੇ ਤੇ ਭਰ ਕੇ ਉੱਥੇ ਸਿੱਟ ਦੇ।
ਹਾਂ, ਤਾਂ ਬਰਾਬਰ ਲੈਵਲ ਹੋਣਾ
ਇਹ ਚੀਜ਼ਾਂ ਨੇ। ਹੂੰ, ਤਾਂ ਹੁੰਦਾ ਯਾਰ ਇਹਦਾ ਆਹ ਮੈਨੂੰ ਬੇਕਾਰ ਕੰਮ।
ਵੀ ਚੱਕ ਕੇ ਪਾਣਾ ਭਰ ਕੇ ਹੈ।
ਉਹ ਆ ਯਾਰ ਪੰਜ ਹੱਥੇ ਹੀ ਨਹੀਂ ਸੌ ਸੂਟ ਹੋਣਾ ਘਰ ਬੰਦ।